ਜੈਕਾਰਾ ਨਿਗਾਹੇ ਵਾਲੇ ਪੀਰ ਦਾ। ਅੱਜ ਜੋ ਮੀਟਿੰਗ ਰੱਖੀ ਗਈ ਹੈ ਪ੍ਰੇਮ ਧਾਮ ਦਰਬਾਰ ਦੇ ਵਿੱਚ, ਇਹ ਮੀਟਿੰਗ ਹੈ ਇੱਕੀ, ਬਾਈ, ਤੇਈ ਅਪ੍ਰੈਲ ਦਾ, ਜੋ ਸਾਲਾਨਾ ਮੇਲਾ, ਸੋਲ੍ਹਵਾਂ ਵਿਸ਼ਾਲ ਮੇਲਾ ਪ੍ਰੇਮ ਧਾਮ ਵਿਖੇ ਆ ਗਿਆ। ਉਹਦੇ ਲਈ ਮੈਂ ਪੂਰੀ ਦੇਸ਼ ਵਾਸੀਆਂ ਨੂੰ ਆਗ੍ਰਹਿ ਕਰੂੰਗਾ ਕਿ ਪ੍ਰੇਮ ਧਾਮ ਮੇਲੇ 'ਚ ਪਹੁੰਚ ਕੇ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇੱਕੀ, ਬਾਈ ਔਰ ਤੇਈ ਅਪ੍ਰੈਲ ਜੋ ਫੰਕਸ਼ਨ ਹੋਣਗੇ, ਇੱਕੀ ਅਪ੍ਰੈਲ ਨੂੰ ਰਥ ਯਾਤਰਾ ਹੋਊਗੀ, ਵਿਸ਼ਾਲ ਰਥ ਯਾਤਰਾ ਜੋ ਕੌਮੀ ਏਕਤਾ ਦਾ ਪ੍ਰਤੀਕ ਹੈ। ਰਾਮਲੀਲਾ ਮੈਦਾਨ ਦਰੇਸੀ ਰੋਡ ਤੋਂ ਸਟਾਰਟ ਹੋ ਕੇ ਸ਼ਿਵਪੁਰੀ, ਸ਼ਿਵਪੁਰੀ ਚੌਂਕ ਹੁੰਦੇ ਹੋਏ ਪ੍ਰੇਮ ਧਾਮ ਦੇ ਵਿੱਚ ਸੰਪੰਨ ਹੋਊਗੀ। ਬਾਈ ਔਰ ਤੇਈ ਤਰੀਕ ਦੀ ਵਿਸ਼ਾਲ ਮਹਿਫਲ ਹੋਊਗੀ। ਇਸ ਮਹਿਫਲ ਦੇ ਵਿੱਚ ਬੜੇ ਅੱਛੇ ਅੱਛੇ ਆਰਟਿਸਟ ਜਿਵੇਂ ਕਿ ਮਾਸਟਰ ਸਲੀਮ, ਲਖਵਿੰਦਰ ਵਡਾਲੀ, ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਬਰੀ, ਇੰਦਰਜੀਤ ਨਿੱਕੂ, ਹੋਰ ਵੀ ਬੜੇ ਅੱਛੇ ਅੱਛੇ ਆਰਟਿਸਟ ਦਰਬਾਰ ਤੇ ਹਾਜ਼ਰੀ ਦੇਣਗੇ।
ਜਿਹੜੀ ਯਾਤਰਾ ਹੈਗੀ ਬਾਬਾ ਜੀ, ਕਿੱਥੋਂ ਦੀ ਕਿੱਥੇ ਤੱਕ ਨਿਕਲੂਗੀ? ਜਿਹੜੀ ਰਥ ਜਿਹੜਾ ਰਥ ਵੀ ਤਿਆਰ ਕੀਤਾ ਹੈਗਾ, ਕਿੱਦਾਂ ਤਿਆਰ ਕੀਤਾ, ਕੀ ਕੀ ਉਹਦੇ 'ਚ ਸਪੈਸ਼ਲ ਜਿਹੜੀ ਚੀਜ਼
ਜੀ ਬਿਲਕੁਲ, ਜੋ ਰਥ ਯਾਤਰਾ ਹੈਗੀ ਹੈ ਉਹ ਰਾਮਲੀਲਾ ਮੈਦਾਨ ਦਰੇਸੀ ਗਰਾਊਂਡ ਤੋਂ ਸਟਾਰਟ ਹੋਊਗੀ ਜੀ ਔਰ ਸ਼ਿਵਪੁਰੀ ਚੌਂਕ ਹੁੰਦੇ ਹੋਏ ਦਰਬਾਰ ਦੇ ਵਿੱਚ ਸੰਪੰਨ ਹੋਊਗੀ। ਔਰ ਰਥ ਬੜਾ ਖੂਬਸੂਰਤ ਲਾਈਟਾਂ ਨਾਲ ਰਥ ਬਣਾਇਆ ਗਿਆ ਹੈ। ਲਗਭਗ ਸਾਨੂੰ ਅੱਜ ਪੰਤਾਲੀ ਦਿਨ ਹੋ ਗਏ ਹੈ ਜੀ ਰਥ ਨੂੰ ਤਿਆਰ ਕਰਦੇ ਹੋਏ ਔਰ ਅਜੇ ਵੀ ਚਾਰ ਤੋਂ ਲੈ ਕੇ ਪੰਜ ਦਿਨ ਹੋਰ ਲੱਗਣਗੇ। ਬੜਾ ਹੀ ਖੂਬਸੂਰਤ ਰਥ ਹੈ, ਪੂਰੇ ਦੇ ਪੂਰੇ ਰਥ ਨੂੰ ਲਾਈਟਿੰਗ ਦਿੱਤੀ ਗਈ ਹੈ, ਇੱਕ ਅੰਡਰ ਲਾਈਟ ਪੂਰੇ ਰਥ ਨੂੰ ਦਿੱਤੀ ਗਈ ਹੈ ਕਿ ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਰਥ ਦਾ ਇੱਕ ਰੂਪ ਦੇਖਣ ਦੇ ਯੋਗ ਹੋਊਗਾ।
ਤੇ ਬਾਬਾ ਜੀ, ਕਿੰਨਵਾਂ ਮੇਲਾ ਜਿਹੜਾ ਕਰਵਾਇਆ ਜਾ
ਕਿੰਨੇ ਕਿੰਨਵਾਂ ਮਹੀਨਾ?
ਇਹ ਸੋਲ੍ਹਵਾਂ ਵਿਸ਼ਾਲ ਮੇਲਾ ਜੀ, ਪਿਛਲੇ ਸੋਲਾਂ ਸਾਲ ਤੋਂ ਲਗਾਤਾਰ ਪ੍ਰੇਮ ਧਾਮ ਮੇਲਾ ਹੋਣ ਜਾ ਰਿਹਾ ਔਰ ਇਹ ਮੇਲਾ ਲਖਦਾਤਾ ਪੀਰ ਸਰਕਾਰ ਦੇ ਜਨਮ ਦਿਨ ਦੇ ਮੌਕੇ ਤੇ ਕਰਵਾਉਂਦੇ ਹਾਂ ਅਸੀਂ ਹਰ ਸਾਲ, ਲੇਕਿਨ ਕੌਮੀ ਏਕਤਾ ਦਾ ਪ੍ਰਤੀਕ ਹੁੰਦਾ ਹੈ।
ਜਿਹੜੀ
ਤੇ ਬਾਬਾ ਜੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ?
ਜੀ, ਮੈਂ ਜਿੰਨੀ ਸੰਗਤ ਪ੍ਰੇਮ ਧਾਮ ਨਾਲ ਜੁੜੀ ਹੋਈ ਹੈ, ਚਾਹੇ ਉਹ ਲੁਧਿਆਣਾ ਦੀ ਹੈ, ਚਾਹੇ ਉਹ ਪੰਜਾਬ ਦੀ ਹੈ, ਚਾਹੇ ਅਨਿਆ ਰਾਜ ਹੈ ਜਾਂ ਅਨਿਆ ਕੰਟਰੀਆਂ ਤੋਂ, ਜਿੰਨੀ ਵੀ ਸੰਗਤ ਪ੍ਰੇਮ ਧਾਮ ਨਾਲ ਜੁੜੀ ਹੈ, ਸਭ ਨੂੰ ਆਗ੍ਰਹਿ ਕਰੂੰਗਾ ਕਿ ਪ੍ਰੇਮ ਧਾਮ ਮੇਲੇ 'ਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਇਸ ਵਾਰੀ ਕੀ ਕੀ ਖਾਸ ਪ੍ਰਬੰਧ ਹੋਣਗੇ ਰਥ ਯਾਤਰਾ ਜਾਂ ਮੇਲੇ ਦੇ ਵਿੱਚ?
ਜੀ, ਖਾਸ ਪ੍ਰਬੰਧ ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਪ੍ਰਸ਼ਾਸਨ ਤੋਂ। ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਵੀ ਬਹੁਤ ਸਾਥ ਦਿੱਤਾ ਹੈ, ਅੱਗੇ ਵੀ ਲਗਾਤਾਰ ਸਾਥ ਮਿਲਦਾ ਰਹੂਗਾ। ਪਬਲਿਕ ਜਿੰਨੀ ਵੀ ਆਊਟ ਆਫ ਸਟੇਟ ਜਾਂ ਆਊਟ ਆਫ ਕੰਟਰੀ ਆ ਰਹੀ ਹੈ, ਉਹਨਾਂ ਦਾ ਰਹਿਣ ਦਾ, ਖਾਣ ਦਾ, ਪੀਣ ਦਾ, ਸੌਣ ਦਾ ਪੂਰਾ ਇੰਤਜ਼ਾਮ ਦਰਬਾਰ ਵੱਲੋਂ ਹੋਊਗਾ। ਔਰ ਜਿੰਨੀ media, electronic media, print media ਜਿੰਨੀ ਵੀ ਆਊਗੀ, ਉਹਨਾਂ ਲਈ ਕਾਰਡ ਇਸ਼ੂ ਕੀਤਾ ਗਿਆ। ਇੱਕ ਚੈਨਲ ਨੂੰ ਅਸੀਂ ਦੋ ਕਾਰਡ ਇਸ਼ੂ ਕਰ ਰਹੇ ਹਾਂ, ਉਹ ਚੈਨਲ ਨੂੰ ਦੇ ਲਈ ਅੱਗੇ ਪੰਡਾਲ ਵਿੱਚ ਪ੍ਰੋਪਰ ਜਗ੍ਹਾ ਬਣੂਗੀ।
ਸਰ, ਸਿਕਿਉਰਿਟੀ ਦਾ ਕਿਵੇਂ ਪ੍ਰ- ਰੱਖਿਆ ਜਾਊਗਾ?
ਜੀ, ਮੈਂ ਪਹਿਲਾਂ ਕਹਿ ਰਿਹਾ, ਪ੍ਰਸ਼ਾਸਨ ਦਾ ਸਾਨੂੰ ਬਹੁਤ ਸਾਥ ਹੁੰਦਾ ਹੈ, ਇਸ ਵਾਰ ਵੀ ਹੋਊਗਾ। ਉਸ ਤੋਂ ਇਲਾਵਾ ਪ੍ਰਾਈਵੇਟ ਸਿਕਿਉਰਿਟੀ ਦੇ ਲਗਭਗ ਸੱਤਰ ਤੋਂ ਲੈ ਕੇ ਪਝੱਤਰ ਬੰਦੇ ਇੱਥੇ ਦਰਬਾਰ 'ਤੇ ਹੁੰਦੇ ਨੇ।
ਤੇ ਸਰ, ਪਾਰਕਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੁਵਿਧਾ?
ਜੀ, ਪਾਰਕਿੰਗ ਵੈਸੇ ਤਾਂ ਪਾਰਕਿੰਗ ਦਾ ਇੱਥੇ ਵੈਲੇ ਪਾਰਕਿੰਗ ਹੁੰਦੀ ਹੈ, ਲੇਕਿਨ ਆਸ-ਪਾਸ ਦੇ ਜਿੰਨੇ ਵੀ ਖਾਲੀ ਪਲਾਟ ਹੁੰਦੇ ਨੇ, ਲੋਕ ਆਪਣੀ ਪ੍ਰਾਈਵੇਟ ਪਾਰਕਿੰਗ ਬਣਾ ਲੈਂਦੇ ਨੇ। ਲੋਕ ਕਾਫੀ ਪਾਰਕਿੰਗ, ਹਾਂਜੀ, ਕਾਫੀ ਟ੍ਰੈਫਿਕ ਦੀ ਵਜ੍ਹਾ ਨਾਲ ਲੋਕ, ਜਿਵੇਂ ਸਾਹਮਣੇ ਦੋ ਢਾਈ ਤਿੰਨ ਏਕੜ ਜਗ੍ਹਾ ਪਈ ਹੈ, ਉਹ ਪ੍ਰਾਈਵੇਟ ਪਾਰਕਿੰਗ ਲੋਕ ਆਪਣੀ ਆਪਣੀ ਬਣਾ ਲੈਂਦੇ ਨੇ।
ਕਿਉਂਕਿ ਕਈ ਵਾਰ ਟ੍ਰੈਫਿਕ ਵੀ ਬਹੁਤ ਹੈ।
ਇੱਕ ਮਾਈਨਰ ਜੀ ਦਸ ਪੰਜ ਰੁਪਏ ਰੇਟ ਰੱਖ ਕੇ ਉਹ ਆਪਣੀ ਪਾਰਕਿੰਗ ਤਿਆਰ ਕਰ ਲੈਂਦੇ ਨੇ।
ਇਸ ਵਾਰ ਸਫਾਈ ਦਾ ਕਾਫੀ ਕਹਿ ਰਹੇ ਖਾਸ ਪ੍ਰਬੰਧ ਰੱਖੇ ਗਏ ਨੇ।
ਜੀ, ਸਫਾਈ ਦਾ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮੇਰਾ ਮੰਨਣਾ ਜੇਕਰ ਘਰ ਸਾਡਾ ਆਪਣਾ ਹੈ ਤਾਂ ਇਹ ਸ਼ਹਿਰ ਵੀ ਸਾਡਾ ਆਪਣਾ ਹੈ ਅਤੇ ਆਪਣਾ ਦੇਸ਼ ਵੀ ਹੈ। ਨੂੰ ਜਿੰਨਾ ਸਾਫ਼ ਰੱਖ ਸਕੀਏ ਲਈ ਸਾਡੇ ਲਈ ਇੱਕ ਅੱਛਾ ਮੈਸੇਜ ਹੋਊਗਾ ਇਹ।
ਠੀਕ ਠੀਕ।